ਹੋਰ ਵੀ ਹਾਲਾਂਕਿ ਹਲਕਾ ਲਾਠੀ ਚਾਰਜ ਵੀ ਹੋਇਆ, ਹਲਕਾ ਲਾਠੀ ਚਾਰਜ ਵੀ।
ਤੇ ਅਸੀਂ ਤਾਂ ਬੜੇ ਆਰਾਮ ਨਾਲ ਜਿਹੜਾ ਵਾ ਇੱਥੋਂ ਜਾ ਰਹੇ ਹਾਂ। ਹਾਂਜੀ, ਤੇ ਇੱਥੋਂ ਆਣ ਕੇ ਪਤਾ ਲੱਗਿਆ ਵਾ ਵੀ ਜਿਹੜੇ ਸਾਡੇ ਇੱਥੇ ਲੀਡਰ ਨਾਲ ਦੇ ਆਏ ਸੀ ਸੱਜਣ, ਉਹ ਉਹਨਾਂ ਨੂੰ ਚੁੱਕ ਕੇ ਪੁਲਿਸ ਜਿਹੜੀ ਆ ਲੈ ਗਈ ਹੈ। ਬਹੁਤ ਮਾੜੀ ਗੱਲ ਹੈ ਸਰਕਾਰ ਵਾਸਤੇ ਕਿ ਜਿਹੜਾ ਆਪਣਾ ਇਨਸਾਫ ਮੰਗਣ ਵਾਸਤੇ ਜਿਹੜੇ ਆਉਂਦੇ ਉਹਨਾਂ ਨੂੰ ਡਾਂਗਾਂ ਮਾਰਨੀਆਂ, ਕੋਈ ਬੰਦਿਆਂ ਵਾਲੀ ਗੱਲ ਥੋੜ੍ਹੀ ਹੈ। ਅਸੀਂ ਨਿਖੇਧੀ ਕਰਦੇ ਹਾਂ।
ਤੁਹਾਨੂੰ ਵੀ ਚੋਟ ਲੱਗੀ ਹੈ?
ਬਸ ਚੜ੍ਹਦੀ ਕਲਾ ਹੀ, ਕੋਈ ਚੱਕਰ ਨਹੀਂ, ਲੱਗਦੀ ਰਹਿੰਦੀ ਸਿੰਘਾਂ ਦੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਝੱਲਣਾ ਪਿਆ ਸੀਗਾ। ਇਸ ਵਾਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ ਔਰ ਸਾਰੇ ਨੂੰ ਡਿਟੇਨ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਹਾਲਾਂਕਿ ਐਸਐਸਪੀ ਵੱਲੋਂ ਸਾਫ਼ ਤੌਰ ਤੇ ਕਿਹਾ ਜਾਏ ਕਿ ਜਿੰਨੇ ਵੀ ਪ੍ਰਦਰਸ਼ਨਕਾਰੀ ਹੈ ਸਾਰਿਆਂ ਨੂੰ ਡਿਟੇਨ ਕੀਤਾ ਜਾਵੇ, ਸਾਰਿਆਂ ਨੂੰ ਬੱਸਾਂ ਦੇ ਵਿੱਚ ਭਰ ਕੇ ਡਿਟੇਨ ਜਿਹੜਾ ਹੈ ਉਹ ਕੀਤਾ ਜਾਵੇ। ਤਸਵੀਰਾਂ ਨੇ ਜਿੱਥੇ ਹੁਣ ਸਾਰਿਆਂ ਨੂੰ ਹੁਣ ਬੱਸਾਂ ਦੇ ਵਿੱਚ ਭਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਸਾਰਿਆਂ ਨੂੰ ਸਾਈਡ ਕੀਤਾ ਜਾ ਰਿਹਾ ਹੈ। ਸਾਈਡ ਕਰਨ ਤੋਂ ਬਾਅਦ ਹੋਰ ਵੀ ਹਾਲਾਂਕਿ ਹਲਕਾ ਲਾਠੀ ਚਾਰਜ ਵੀ ਹੋਇਆ, ਹਲਕਾ ਲਾਠੀ ਚਾਰਜ ਵੀ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਹ ਤਸਵੀਰ ਦੇਖ ਸਕਦੇ ਤੁਸੀਂ ਜਿੱਥੇ
ਲਾਠੀ ਚਾਰਜ ਜਿਹੜਾ ਹੋਇਆ ਔਰ ਪੁਲਿਸ ਦੇ ਵੀ ਸੱਟਾਂ ਵੱਜੀਆਂ। ਤਸਵੀਰਾਂ।
ਤਸਵੀਰਾਂ।
ਅੱਛਾ ਜੀ, ਨੂੰ ਐਂ ਕਰ, ਬੱਸ 'ਚ ਪਾਇਆ, ਬੱਸ 'ਚ ਪਾ ਦੇ ਇਹਨੂੰ, ਬੱਸ 'ਚ ਆਪਾਂ ਸਰਦਾਰ ਬੰਦੇ, ਤੁਸੀਂ ਦੇਖੋ।
ਫਿਰ ਵੀ ਧੱਕਾ ਨਹੀਂ ਬਾਬਾ ਜੀ,
ਧੱਕਾ ਨਾ ਕਰੋ ਮੇਰੇ, ਇੱਥੇ ਬਹਿਣ ਤੁਹਾਡੇ ਨਾਲ।
ਇੱਥੇ ਬਹਿਣ ਦੋ ਮੈਨੂੰ, ਐ ਨਾ ਕਰੋ।
ਅੰਦਰ ਬਹਿ ਜਾਓ, ਅੰਦਰ ਬਹਿ ਜਾਓ।
ਫੜੋ ਯਾਰ, ਫੜੋ ਯਾਰ।
ਕੀ ਹੋ ਗਿਆ?
ਪਕੜ ਕੇ
ਸਾਈਡ ਤੋਂ
ਇਹ
ਜ਼ਬਰਦਸਤੀ।
ਜ਼ਬਰਦਸਤੀ ਧੱਕਿਆ ਜਾ ਰਿਹਾ। ਇੱਕ ਦੋ ਜਣੇ ਇਸ ਟਾਈਮ ਨਿਹੰਗ ਸਿੰਘ ਆ, ਪ੍ਰਸ਼ਾਸਨ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਸ਼ਾਇਦ ਕਿਸੇ ਦੀ ਆਵਾਜ਼ ਵੀ ਨਾ ਬਣ ਸਕੀਏ। ਇੱਥੇ ਮੀਡੀਆ ਨੂੰ ਰੋਕਿਆ ਜਾਂਦਾ। ਤੇ ਤੁਸੀਂ
ਬਾਕੀ ਬਿਠਾ ਦੇ ਨੇ।
ਤੇ ਉਹ ਇੱਥੇ ਆ ਕੇ
ਜਲਦੀ ਕੱਟੇ, ਜਲਦੀ ਕੱਟੇ ਜਾ ਕੇ।
ਛੁਡਵਾ ਲਿਆ ਗਿਆ ਵਾ, ਪਰ ਉਹਨਾਂ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਆ ਕਿ
ਸੰਗਤ ਲੈ ਜਾਓ ਪਿੱਛੇ। ਪਾਣੀ ਹੋ ਬਣਾ
ਆ ਲੈ ਪਾਣੀ ਲੈ ਲੈ ਪਿਆਲੀ। ਉਮਰ ਦੇ ਆਏ।
ਬਾਬਾ, ਇੱਕ ਚੀਜ਼ ਹੈ, ਮੇਰੀ ਗੱਲ ਔਰ ਇਹ ਅੰਤ ਹੈ, ਅੰਤ ਤੇ ਖੁਦਾ ਦਾ ਵੈਰ, ਅੰਤ ਤੇ ਖੁਦਾ ਦਾ ਵੈਰ। ਕੋਈ ਵੀ ਦੇਖੋ, ਮਿਲਾਵਟੀ ਖੋਆ, ਮਿਲਾਵਟੀ ਦੁੱਧ, ਕੈਮੀਕਲ ਦੀਆਂ ਸਬਜ਼ੀਆਂ, ਕੋਈ ਸਾਲਾ ਪੁੱਛਣਾ ਨਹੀਂ ਹੈ। ਮੇਰਾ ਮੁੰਡਾ 6 ਮਹੀਨੇ ਤੋਂ ਨਸ਼ਾ ਸੈਂਟਰ ਦਾਖਲ ਕਰਾਇਆ ਵਾ, 10 ਲੱਖ ਰੁਪਇਆ ਖਾ ਗਿਆ। ਗਰੀਬ ਬੰਦਾ ਕਿੱਥੋਂ ਕਰੂਗਾ? ਹੈ ਫੜਦਾ ਨਹੀਂ ਕੋਈ ਨਸ਼ਾ ਤਸਕਰਾਂ ਨੂੰ। ਹੈ ਜੀ, ਆ ਸੱਚ ਅੰਤ, ਅੰਤ ਹੈ, ਅੰਤ ਹੈ। ਪਾਣੀ ਪੀ ਲੈ, ਪਾਣੀ ਪੀ ਲੈਣਾ, ਪਾਣੀ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਝੱਲਣਾ ਪਿਆ ਸੀਗਾ। ਇਸ ਵਾਰ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ ਔਰ ਸਾਰੇ ਨੂੰ ਡਿਟੇਨ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਹਾਲਾਂਕਿ ਐਸਐਸਪੀ ਵੱਲੋਂ ਸਾਫ਼ ਤੌਰ ਤੇ ਕਿਹਾ ਜਾਏ ਕਿ ਜਿੰਨੇ ਵੀ ਪ੍ਰਦਰਸ਼ਨਕਾਰੀ ਹੈ ਸਾਰਿਆਂ ਨੂੰ ਡਿਟੇਨ ਕੀਤਾ ਜਾਵੇ, ਸਾਰਿਆਂ ਨੂੰ ਬੱਸਾਂ ਦੇ ਵਿੱਚ ਭਰ ਕੇ ਡਿਟੇਨ ਜਿਹੜਾ ਹੈ ਉਹ ਕੀਤਾ ਜਾਵੇ। ਚੰਡੀਗੜ੍ਹ ਦੇ ਸੈਕਟਰ 45 ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਜਿੱਥੇ ਹੁਣ ਸਾਰਿਆਂ ਨੂੰ ਹੁਣ ਬੱਸਾਂ ਦੇ ਵਿੱਚ ਭਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਸਾਰਿਆਂ ਨੂੰ ਸਾਈਡ ਕੀਤਾ ਜਾ ਰਿਹਾ ਹੈ। ਸਾਈਡ ਕਰਨ ਤੋਂ ਬਾਅਦ ਹੋਰ ਵੀ, ਹਾਲਾਂਕਿ ਹਲਕਾ ਲਾਠੀ ਚਾਰਜ ਵੀ ਹੋਇਆ, ਹਲਕਾ ਲਾਠੀ ਚਾਰਜ ਵੀ
ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖ ਸਕਦੇ ਤੁਸੀਂ ਜਿੱਥੇ
ਲਾਠੀ ਚਾਰਜ ਜਿਹੜਾ ਹੋਇਆ ਔਰ ਪੁਲਿਸ ਦੇ ਵੀ ਸੱਟਾਂ ਵੱਜੀਆਂ। ਤਸਵੀਰਾਂ। ਲਾਠੀ ਚਾਰਜ ਕੀਤਾ ਜਾ ਰਿਹਾ ਵਾ।
ਉਹ ਸਿੰਘ ਨਾਲ ਧੱਕਾ ਹੋ ਰਿਹਾ, ਉਹ ਦੇਖੋ।
ਬਾਬਾ ਜੀ, ਆਖਿਰ
ਹਾਂਜੀ।
ਬਿਲਕੁਲ, ਇੱਕ ਪਾਸੇ ਪ੍ਰਸ਼ਾਸਨ।
ਹਾਂਜੀ।
ਬਜ਼ੁਰਗ ਆਦਮੀ ਆ।
ਬਿਲਕੁਲ, ਅਸੀਂ ਤਾਂ ਸ਼ਾਂਤਮਈ ਆ, ਤੁਰੇ ਫਿਰਦੇ ਆ, ਅਸੀਂ ਕਿਸੇ ਦੇ ਗਲ ਨਹੀਂ ਪੈ ਰਹੇ, ਕੋਈ ਗੱਲ ਨਹੀਂ ਕਰਦੇ ਤੇ ਅਸੀਂ ਤਾਂ ਬੜੇ ਆਰਾਮ ਨਾਲ ਜਿਹੜਾ ਵਾ ਇੱਥੋਂ ਜਾ ਰਹੇ ਹਾਂ। ਹਾਂਜੀ, ਤੇ ਇੱਥੋਂ ਆਣ ਕੇ ਪਤਾ ਲੱਗਿਆ ਵਾ ਵੀ ਜਿਹੜੇ ਸਾਡੇ ਇੱਥੇ ਲੀਡਰ ਨਾਲ ਦੇ ਆਏ ਸੀ ਸੱਜਣ, ਉਹ ਉਹਨਾਂ ਨੂੰ ਚੁੱਕ ਕੇ ਪੁਲਿਸ ਜਿਹੜੀ ਆ ਲੈ ਗਈ ਆ। ਪਰ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਹੀ ਆ, ਇਹ ਤੁਰੇ ਆਏ ਆ ਤੇ ਤੁਰੇ ਖੜੇ।
ਕੀ ਡਿਮਾਂਡ ਹੈ ਬਾਬਾ ਜੀ ਦੀ?
ਡਿਮਾਂਡ ਸਾਡੀ ਹੈਗੀ ਆ, 2 ਸਾਲ ਪਹਿਲੋਂ ਤੋਂ ਜਿਹੜਾ ਸਾਡਾ ਕੌਮੀ ਇਨਸਾਫ ਮੋਰਚਾ ਜਿਹੜਾ ਉਹ ਸ਼ੁਰੂ ਹੋਇਆ ਸੀ ਤੇ 2 ਸਾਲ ਹੋ ਗਏ ਆ, ਸਰਕਾਰਾਂ ਨੇ ਕਿਸੇ ਨੇ ਵੀ ਕੋਈ ਉਹ 'ਤੇ ਸਾਡੇ ਨਾ ਕੋਈ ਨਿਆਂ ਦਿੱਤਾ ਤੇ ਨਾ ਨਿਆਂ ਦੇਣ ਦੀ ਸਾਨੂੰ ਕੋਈ ਉਮੀਦ ਹੀ ਲੱਗਦੀ ਹੈ। ਪਰ ਫਿਰ ਵੀ ਸਾਡਾ ਹੱਕ ਹੈ ਵੀ ਅਸੀਂ ਸ਼ਾਂਤਮਈ ਰਹਿ ਕੇ ਜਾ ਕੇ ਗੱਲ ਕਰੀਏ ਵੀ ਸਾਡੇ ਜਿਹੜੇ ਸਿੰਘ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਪੂਰੀਆਂ ਹੋ ਚੁੱਕੀਆਂ ਜਿਨ੍ਹਾਂ ਉਹਨਾਂ ਦੀਆਂ, ਤੇ ਉਸ ਕਰਕੇ ਉਹਨਾਂ ਨੂੰ ਤਾਂ ਛੱਡੋ, ਤੇ ਉਹ ਵੀ ਅਸੀਂ ਸ਼ਾਂਤਮਈ ਤਰੀਕੇ।
ਜਿਸ ਤਰ੍ਹਾਂ ਇੱਥੇ ਲਾਠੀ ਚਾਰਜ ਹੋਇਆ ਹੈ ਕਿਸਾਨਾਂ ਦੇ, ਕਈ ਬਾਬਿਆਂ ਦੇ, ਨਿਹੰਗਾਂ ਦੇ ਚੋਟ ਵੀ ਲੱਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਹੁਤ ਮਾੜੀ ਗੱਲ ਹੈ ਸਰਕਾਰ ਵਾਸਤੇ ਵੀ ਜਿਹੜਾ ਆਪਣਾ ਇਨਸਾਫ ਮੰਗਣ ਵਾਸਤੇ ਜਿਹੜੇ ਆਉਂਦੇ ਉਹਨਾਂ ਨੂੰ ਡਾਂਗਾਂ ਮਾਰਨੀਆਂ, ਕੋਈ ਬੰਦਿਆਂ ਵਾਲੀ ਗੱਲ ਥੋੜ੍ਹੀ ਹੈ। ਅਸੀਂ ਨਿਖੇਧੀ ਕਰਦੇ ਹਾਂ।
ਬਾਬਾ ਜੀ, ਤੁਹਾਨੂੰ ਵੀ ਚੋਟ ਲੱਗੀ ਹੈ?
ਬਸ ਚੜ੍ਹਦੀ ਕਲਾ ਹੀ, ਕੋਈ ਚੱਕਰ ਨਹੀਂ, ਲੱਗਦੀ ਰਹਿੰਦੀ ਹੈ ਸਿੰਘਾਂ ਦੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾ।
ਸ਼ਾਂਤਮਈ ਰਹੀਦਾ ਹੁੰਦਾ।
ਸਰ, ਆਖਿਰ ਕੀ ਡਿਮਾਂਡ ਹੈ?
ਵੇਖੋ ਜੀ, ਸਾਡਾ ਹੀ ਸ਼ਾਂਤਮਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਇਹ ਸਾਡੇ ਹੀ ਕੁਝ ਬੰਦੇ ਮੈਂ ਦਵਾ ਦੇਣਾ ਪਰਚਾ, ਲੈ ਕੇ ਆਉਣਾ।
ਲਿਆਓ ਮੇਰਾ ਬਾਬਾ ਜੀ ਪਰਚਾ। ਪਰਚਾ ਵੀ ਲੈ ਕੇ ਜਾਊਂਗਾ ਮੈਂ ਉਰੇ ਤੇ ਪਹਿਲਾਂ।
ਕਿੱਥੇ ਤੇਰਾ ਪਰਚਾ?
ਪਰਚਾ ਇਹਨਾਂ ਨੂੰ ਪੁੱਛੋ ਕਿੱਥੇ।
ਉਹ ਸਾਇਲੈਂਟ ਰਹਿ, ਚੱਲ ਤੂੰ ਉੱਥੇ, ਚੱਲ ਦੌੜ।
ਸਰ, ਕੀ? ਹਾਂਜੀ।
ਚੱਲ ਚੱਲ ਉੱਥੇ ਚੱਲ, ਚੱਲ ਲੈ ਕੇ ਆਉਨੇ ਆ ਆਪਣੇ ਉੱਥੇ ਆ ਸੰਗਤ ਦੇ ਵਿੱਚ।
ਹਾਂਜੀ ਹਾਂਜੀ, ਕੀ ਕਹਿਣਾ?
ਇੱਕ ਮਿੰਟ ਸਾਇਲੈਂਟ। ਚੱਲ ਉੱਥੇ ਆਉਂਦਾ, ਚੱਲ ਸੰਗਤ ਦੇ ਵਿੱਚ ਚੱਲ।
ਬਾਬਾ ਜੀ, ਥੋੜਾ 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 ਬਰੀਫ ਕਰ ਦਿਓ ਸ਼ਾਂਤੀ ਵਿੱਚ।
ਵੀਰ, ਇਹ ਜਿਹੜੇ ਮੋਰਚੇ ਹੁੰਦੇ ਸ਼ਾਂਤਮਈ ਹੁੰਦੇ ਆ। ਇਹਨਾਂ ਨੂੰ ਸੰਗਤ ਨੂੰ ਅਪੀਲ ਕੀਤੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਚਲੋ, ਵੀ ਆਪਾਂ ਉਹਨਾਂ ਨੂੰ ਮੈਸੇਜ ਦੇਣਾ ਸਰਕਾਰ ਨੂੰ ਵੀ ਆ ਸਾਡੀਆਂ ਇਹ ਮੰਗਾਂ ਹੱਕੀ ਤੇ ਇਹ ਤੇ ਅਮਲ ਕਰੋ। ਸਰਕਾਰ ਨੂੰ ਵੀ ਚਾਹੀਦਾ ਵੀ ਸ਼ਾਂਤਮਈ ਰਹਿ ਕੇ ਮਾਹੌਲ ਨੂੰ ਖਰਾਬ ਨਾ ਕਰੇ। ਇਹ ਪ੍ਰਸ਼ਾਸਨ ਦੇ ਸਾਡੇ ਵੀਰ ਹੀ ਆ ਸਾਰੇ, ਇਹਨਾਂ ਨੂੰ ਮੁਸ਼ਕਿਲ ਆਉਂਦੀ ਤੇ ਸੰਗਤ ਨੂੰ ਵੀ ਆਉਂਦੀ ਆ।
ਕੀ ਡਿਮਾਂਡ ਹੈ?
ਡਿਮਾਂਡ ਇਹ ਵਾ ਕਿ ਜਿਹੜੇ ਬੰਦੀ ਸਿੰਘ ਆ, ਜਿਹੜਾ ਸਜ਼ਾਵਾਂ ਪੂਰੀਆਂ ਕਰਨ, ਰਿਹਾ ਕਰੋ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।